ਵਿਗਿਆਨ ਸੀਰੀਜ਼ ਦੀ ਇਸ ਕਲਾਸ ਵਿੱਚ ਤੁਹਾਡਾ ਸਵਾਗਤ ਆ। ਅੱਜ ਗੱਲ ਕਰਾਂਗੇ ਅਸੀਂ ਘਰ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਦੋ ਚੀਜ਼ਾਂ ਦੇ ਬਾਰੇ, ਜਿਹਨੂੰ ਅਸੀਂ ਵਰਤਦੇ ਤੇ ਬਹੁਤ ਆ, ਪਰ ਅਸੀਂ ਕਦੇ ਇਹ ਨਹੀਂ ਸੋਚਿਆ ਕਿ ਇਹ ਚੀਜ਼ਾਂ ਬਣਦੀਆਂ ਕਿਵੇਂ ਆ। ਅਸੀਂ ਗੱਲ ਕਰਨ ਜਾ ਰਹੇ ਹਾਂ ਗਲਾਸ ਅਤੇ ਮਿਰਰ ਦੀ, ਮਤਲਬ ਕੱਚ ਅਤੇ ਸ਼ੀਸ਼ੇ ਦੀ। ਸੋ ਇਹਨਾਂ ਦੇ ਵਿੱਚੋਂ ਜੇਕਰ ਅਸੀਂ ਪਹਿਲਾਂ ਗਲਾਸ ਦੀ ਗੱਲ ਕਰੀਏ ਤੇ ਗਲਾਸ ਦੀ ਬਣਤਰ ਦੀ ਗੱਲ ਕਰੀਏ ਤੇ ਗਲਾਸ ਜਿਹੜਾ ਉਹ ਬਣਦਾ ਵਾ ਮੇਨ ਰੂਪ ਵਿੱਚ ਸਿਲਿਕਾ ਡਾਈਆਕਸਾਈਡ ਤੋਂ, ਤੇ ਨਾਲ ਅਸੀਂ ਕੀ ਐਡ ਕਰਦੇ ਹਾਂ? Na2O CaO plus other. ਹੁਣ ਵੇਖੋ, ਜੇਕਰ ਅਸੀਂ ਗੱਲ ਕਰੀਏ ਵੀ ਗਲਾਸ ਨੂੰ ਬਣਾਉਣ ਦੇ ਵਿੱਚ ਕਿਹੜਾ ਕੰਪਾਊਂਡ ਕਿੰਨੀ ਮਾਤਰਾ 'ਚ ਐਡ ਹੁੰਦਾ, ਤੇ ਸਭ ਤੋਂ ਜ਼ਿਆਦਾ ਗਲਾਸ ਨੂੰ ਬਣਾਉਣ ਦੇ ਵਿੱਚ ਯੋਗਦਾਨ ਆ 70 ਤੋਂ 75% ਸਿਲਿਕਾ ਡਾਈਆਕਸਾਈਡ ਦਾ। ਜੇਕਰ ਅਸੀਂ ਕਹੀਏ ਸੋਡੀਅਮ ਆਕਸਾਈਡ ਦੀ ਜ਼ਰੂਰਤ ਕਿੰਨੀ ਆ, ਤੇ ਅਸੀਂ ਕਹਿੰਦੇ ਆ 12 ਤੋਂ 15%। ਜੇਕਰ ਅਸੀਂ ਕਹੀਏ ਕੈਲਸ਼ੀਅਮ ਆਕਸਾਈਡ ਕਿੰਨਾ ਐਡ ਕਰਦੇ ਆ, ਤੇ ਅਸੀਂ ਕਹਿੰਦੇ ਆ ਲਗਭਗ 8 ਤੋਂ 10% ਤੇ ਅਦਰ ਮਟੀਰੀਅਲ 2 ਤੋਂ 5%। ਹੁਣ ਵੇਖੋ, ਇਹ ਜਿਹੜਾ ਅਦਰ ਮਟੀਰੀਅਲ ਆ ਨਾ, ਇਹੋ ਹੀ ਤੈਅ ਕਰਦਾ ਵਾ ਕਿ ਤੁਸੀਂ ਗਲਾਸ ਕਿਸ ਪਰਪਸ ਲਈ ਬਣਾਉਣਾ ਵਾ। ਜੇਕਰ ਅਸੀਂ ਗਲਾਸ ਜਿਹੜਾ ਕੱਚ ਬਣਾ ਰਹੇ ਆ, ਉਹ ਮੋਬਾਈਲ ਦੀ ਅਸੀਂ ਟੱਚ ਬਣਾਣੀ ਆ, ਤੇ ਫਿਰ ਅਸੀਂ ਇੱਥੇ ਕੀ ਯੂਜ਼ ਕਰਾਂਗੇ? ਫਿਰ ਅਸੀਂ ਯੂਜ਼ ਕਰਾਂਗੇ Al2O3। ਮਤਲਬ ਜੇਕਰ ਅਸੀਂ Al2O3 ਕਰਾਂਗੇ ਤੇ ਮੋਬਾਈਲ ਵਾਸਤੇ ਕੱਚ ਬਣ ਜਾਏਗਾ। ਜੇਕਰ ਅਸੀਂ ਮੰਨ ਲਓ ਰਸੋਈ ਦੇ ਬਰਤਨ, ਕੱਪ ਆਦਿ ਬਣਾਉਣੇ ਆ, ਫਿਰ ਅਸੀਂ ਕੀ ਐਡ ਕਰਦੇ ਆ? ਫਿਰ ਅਸੀਂ B2O3 add ਕਰਦੇ ਆ ਤੇ ਬੋਰੋਸਿਲੀਕੇਟ ਕੱਚ ਬਣ ਜਾਂਦਾ, ਜਿਹੜਾ ਵਧੀਆ ਮੰਨਿਆ ਜਾਂਦਾ। ਸੋ ਇਹ ਜਿਹੜਾ ਅਦਰ ਵਾ ਨਾ, ਇਹੋ ਹੀ ਤੈਅ ਕਰਦਾ ਵਾ ਕਿ ਤੁਸੀਂ ਕੱਚ ਨੂੰ ਜਿਹੜਾ ਵਾ ਵਰਤਣਾ ਕਿੱਥੇ ਆ ਤੇ ਕੀ ਐਡ ਕਰਨਾ ਵਾ। ਸੋ ਅਸੀਂ ਮੇਨ ਗੱਲ ਕਰਦੇ ਆ ਇਸ ਗਲਾਸ ਦੀ। ਇਸ ਗਲਾਸ ਨੂੰ ਬਣਾਉਣ ਦੇ ਵਿੱਚ ਅਸੀਂ ਮੇਨ ਕੀ ਵਰਤਿਆ? ਸਿਲਿਕਾ ਡਾਈਆਕਸਾਈਡ। ਹੁਣ ਕੁਐਸਚਨ ਇਹ ਆ ਕਿ ਸਿਲਿਕਾ ਡਾਈਆਕਸਾਈਡ ਮਿਲੇਗੀ ਕਿੱਥੋਂ? ਸਿਲਿਕਾ ਡਾਈਆਕਸਾਈਡ ਸਾਨੂੰ ਮਿਲਦੀ ਆ ਰੇਤ ਦੇ ਵਿੱਚੋਂ, ਪਰ ਕਿਹੜੀ ਰੇਤ? ਜਿਹੜੀ ਅਸੀਂ ਆਮ ਘਰਾਂ ਨੂੰ ਬਣਾਉਣ ਲਈ ਵਰਤਦੇ ਆ। ਹੁਣ ਜਿਹੜੀ ਘਰਾਂ ਨੂੰ ਬਣਾਉਣ ਲਈ ਰੇਤ ਵਰਤਦੇ ਆ ਨਾ, ਉਹਦੇ ਵਿੱਚ ਸਿਲਿਕਾ ਡਾਈਆਕਸਾਈਡ ਦੀ ਮਾਤਰਾ ਹੁੰਦੀ ਆ 70 ਤੋਂ 75%। ਇੱਕ ਸਪੈਸ਼ਲ ਤਰ੍ਹਾਂ ਦੀ ਰੇਤ ਹੋਰ ਵੀ ਹੁੰਦੀ ਆ, ਜਿਹਦਾ ਰੰਗ ਜਿਹੜਾ ਵਾ ਵਾਈਟ ਗੋਲਡਨ ਹੁੰਦਾ ਵਾ, ਜਿਹਦੇ ਕਣ ਬੜੇ ਸਾਫ਼ ਹੁੰਦੇ ਆ ਤੇ ਜਿਹਦੇ ਕਣ ਜਿਹੜੇ ਆ ਉਹ ਬੜੇ ਇੱਕ ਸਮਾਨ ਸਾਈਜ਼ ਦੇ ਹੁੰਦੇ ਆ। ਉਸ ਰੇਤ ਨੂੰ ਅਸੀਂ ਕੀ ਬੋਲਦੇ ਆ? ਸਿਲਿਕਾ ਸੈਂਡ ਬੋਲਦੇ ਆ। ਸੋ ਅਸੀਂ ਇਹ ਜਿਹੜਾ SiO2 ਆ, ਉਹ ਕਿੱਥੋਂ ਲਵਾਂਗੇ? ਇਹ ਸਿਲਿਕਾ ਸੈਂਡ ਦੇ ਵਿੱਚੋਂ ਲਵਾਂਗੇ। ਸਿਲਿਕਾ ਸੈਂਡ ਦੇ ਵਿੱਚ ਲਗਭਗ 95% ਤੁਹਾਨੂੰ ਕੀ ਮਿਲੂਗਾ? ਸਿਲਿਕਾ ਡਾਈਆਕਸਾਈਡ ਮਿਲ ਜੇਗੀ। ਇਹ ਸਿਲਿਕਾ ਜਿਹੜੀ ਸੈਂਡ ਆ, ਇਹ ਆਮ ਰੇਤ ਦੇ ਨਾਲੋਂ ਕਿੰਨਾ ਚੀਜ਼ਾਂ ਕਰਕੇ ਵੱਖ ਹੋ ਗਈ?
ਇੱਕ ਤੇ ਇਹਦਾ ਜਿਹੜਾ ਰੰਗ ਆ ਉਹ ਕੀ ਆ? ਵਾਈਟ ਗੋਲਡਨ ਆ। ਇੱਕ ਇਹਦੇ ਜਿਹੜੇ ਕਣ ਵਾ ਉਹ ਕੀ ਆ? ਇੱਕ ਸਮਾਨ ਸਾਈਜ਼ ਦੇ ਆ। ਇਹ ਬੜੀ ਸਾਫ਼ ਸੁਥਰੀ ਜਿਹੀ ਹੁੰਦੀ ਆ, ਠੀਕ ਆ। ਸੋ ਸਿਲਿਕਾ ਸੈਂਡ ਦੇ ਵਿੱਚੋਂ ਅਸੀਂ ਸਿਲਿਕਾ ਡਾਈਆਕਸਾਈਡ ਕੱਢ ਲੈਂਦੇ ਆ ਕੱਚ ਨੂੰ ਬਣਾਉਣ ਵਾਸਤੇ। ਹੁਣ ਵੇਖੋ, ਇਹ ਜਿਹੜੀ ਸਾਡੀ ਕੈਮੀਕਲ ਇਕੁਏਸ਼ਨ ਆ ਕਿ ਅਸੀਂ ਕੱਚ ਨੂੰ ਬਣਾਉਣ ਵਾਸਤੇ ਸਿਲਿਕਾ ਡਾਈਆਕਸਾਈਡ ਐਡ ਕਰ ਲਿਆ, Na2O ਕਰ ਲਿਆ, CaO ਕਰ ਲਿਆ। ਇਹ ਐਡ ਕਰਕੇ ਅਸੀਂ ਕੀ ਕਰਦੇ ਆ? ਅਸੀਂ ਲਗਭਗ 1400 ਡਿਗਰੀ ਤੋਂ ਲੈ ਕੇ 1700 ਡਿਗਰੀ ਸੈਲਸੀਅਸ ਤੱਕ ਗਰਮ ਕਰਦੇ ਆ। ਜਦੋਂ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਐਡ ਕਰਕੇ ਗਰਮ ਕਰਦੇ ਆ ਨਾ, ਤੇ ਗਰਮ ਕਰਕੇ ਕੀ ਬਣ ਜਾਂਦਾ ਵਾ? ਇਹ ਲਿਕੁਇਡ ਰੂਪ 'ਚ ਬਦਲ ਜਾਂਦੀ ਆ, ਮਤਲਬ ਇਹ ਤਰਲ ਬਣ ਜਾਂਦੀ ਆ, ਪਾਣੀ ਵਾਂਗੂ ਬਣ ਜਾਂਦੀ ਆ। ਬਾਅਦ ਵਿੱਚ ਇਹਨੂੰ ਜਿਹੜਾ ਵਾ ਉਹ ਸੋਲਿਡ ਰੂਪ ਦੇ ਦਈਏ ਤੇ ਕੀ ਬਣ ਜਾਂਦਾ ਵਾ? ਗਲਾਸ ਬਣ ਜਾਂਦਾ ਵਾ। ਹੁਣ ਅਸੀਂ ਵੇਖਿਆ ਕਿ ਜਦੋਂ ਸਿਲਿਕਾ ਡਾਈਆਕਸਾਈਡ ਤੋਂ ਅਸੀਂ ਗਲਾਸ ਬਣਾਉਂਦੇ ਆ ਨਾ, ਕੱਚ ਬਣਾਉਂਦੇ ਆ, ਸਾਨੂੰ 1700 ਡਿਗਰੀ ਟੈਂਪਰੇਚਰ ਤੇ ਗਰਮ ਕਰਨਾ ਪੈਂਦਾ। ਪਰ ਜੇਕਰ ਅਸੀਂ ਆਖੀਏ ਕਿ ਸਾਨੂੰ ਟੈਂਪਰੇਚਰ ਘੱਟ ਦੇ ਉੱਤੇ ਗਰਮ ਕਰਨਾ ਪਵੇ ਤੇ ਅਸੀਂ ਕੀ ਐਡ ਕਰਦੇ ਆ? ਅਸੀਂ Na2O add ਕਰਦੇ ਆ। ਜਾਂ ਅਸੀਂ ਕਹੀਏ ਕਿ ਇਸ Na2O ਨੂੰ ਐਡ ਕਰਨ ਦਾ ਮੇਨ ਕੰਮ ਕੀ ਆ? ਐਨਰਜੀ ਨੂੰ ਬਚਾਉਣਾ। ਮਤਲਬ ਜਿਹੜਾ ਪਹਿਲਾਂ 1700 ਡਿਗਰੀ ਤੇ ਹੋਣ ਡਿਆ ਸੀ, ਉਹ ਇਹਦੇ ਐਡ ਕਰਨ ਦੇ ਨਾਲ 1400 ਡਿਗਰੀ ਤੇ ਹੋਣ ਡੈ ਪੈਣਾ। ਕਿਉਂ? ਕਿਉਂਕਿ Na2O ਕੀ ਕਰਦਾ ਵਾ? ਇਹ ਮੈਲਟਿੰਗ ਪੁਆਇੰਟ ਘਟਾ ਦਿੰਦਾ ਵਾ। ਇਹ ਜਦੋਂ ਵੀ ਅਸੀਂ ਕੈਮੀਕਲ ਕੰਪਾਊਂਡ ਐਡ ਕਰਦੇ ਆ ਨਾ, ਇਹ ਮੈਲਟਿੰਗ ਪੁਆਇੰਟ ਘਟਾ ਦਿੰਦਾ ਵਾ। ਇਹ ਸਾਨੂੰ ਮਿਲਣਾ ਕਿੱਥੋਂ ਆ? ਇਹ ਸਾਨੂੰ ਮਿਲਦਾ ਵਾ ਸੋਡੀਅਮ ਕਾਰਬੋਨੇਟ ਦੇ ਵਿੱਚੋਂ, Na2CO3 ਦੇ ਵਿੱਚੋਂ ਮਿਲੇਗਾ Na2O। ਤੇ ਮੇਨ ਕੰਮ ਇਹਦਾ ਕੀ ਹੋ ਗਿਆ? ਇਹ ਮੇਨ ਕੰਮ ਇਹਦਾ ਇਹ ਹੋ ਗਿਆ ਕਿ ਇਹ ਕੱਚ ਨੂੰ ਜਿਹੜਾ 1700 ਡਿਗਰੀ ਟੈਂਪਰੇਚਰ ਤੇ ਪਿਘਲਣਾ ਸੀ, ਉਹ 1400 ਡਿਗਰੀ ਟੈਂਪਰੇਚਰ ਤੇ ਹੀ ਪਿਘਲ ਜਾਏਗਾ। ਦੂਜਾ ਮੇਨ ਫਾਇਦਾ ਇਹਦਾ ਕੀ ਆ ਐਡ ਕਰਨ ਦਾ? ਕਿ ਕੱਚ ਜਿਹੜਾ ਵਾ ਉਹ ਥੋੜਾ ਟਰਾਂਸਪੇਰੈਂਟ ਬਣ ਜਾਂਦਾ, ਡਿਊਰੇਬਲ ਬਣ ਜਾਂਦਾ, ਮਤਲਬ ਥੋੜਾ ਵਧੀਆ ਬਣ ਜਾਂਦਾ। ਤੇ ਪਰ ਇੱਕ ਇਹਦਾ ਨੁਕਸਾਨ ਵੀ ਆ, ਕਿਉਂਕਿ ਕੈਮੀਕਲੀ ਸਾਨੂੰ ਪਤਾ ਵਾ ਕਿ ਸੋਡੀਅਮ ਜਿਹੜਾ ਕਾਰਬੋਨੇਟ ਆ, ਇਹ ਕੀ ਆ? ਇਹ ਨਮੀ ਤੇ ਤੇਜ਼ਾਬ ਦੇ ਨਾਲ ਰਿਐਕਸ਼ਨ ਕਰਦਾ ਵਾ। ਹੁਣ ਜੇਕਰ ਤੁਸੀਂ ਇਹ ਐਡ ਕੀਤਾ ਵਾ, ਸੋਡੀਅਮ ਆਕਸਾਈਡ ਐਡ ਕੀਤਾ ਵਾ, ਤੇ ਕੱਚ ਜਿਹੜਾ ਬਣੂਗਾ ਨਾ, ਉਹ ਕੀ ਆ? ਉਹਨੇ ਨਮੀ ਦੇ ਨਾਲ ਤੇ ਤੇਜ਼ਾਬ ਦੇ ਨਾਲ ਖਰਾਬ ਹੋਣ ਦਾ ਉਹਦਾ ਖਤਰਾ ਰਹੂਗਾ। ਹੁਣ ਅਸੀਂ ਇਸ ਪ੍ਰੋਬਲਮ ਨੂੰ ਜਿਹੜਾ ਦੂਰ ਕਰਨ ਵਾਸਤੇ ਕੀ ਕਰਦੇ ਆ? ਕੈਲਸ਼ੀਅਮ ਆਕਸਾਈਡ ਪਾਉਂਦੇ ਆ। ਕੈਲਸ਼ੀਅਮ ਆਕਸਾਈਡ ਕੀ ਆ? ਕੈਲਸ਼ੀਅਮ ਆਕਸਾਈਡ ਸ਼ੀਸ਼ੇ ਨੂੰ ਜਿਹੜਾ ਵਾ ਹੋਰ ਪ੍ਰੋਟੈਕਟ ਕਰਦਾ ਵਾ, ਮਤਲਬ ਸਟਰੋਂਗ ਬਣਾ ਦਿੰਦਾ, ਉਹਦੀ ਲਾਈਫ ਨੂੰ ਵਧਾ ਦਿੰਦਾ। ਜਿਹੜਾ ਉਹ ਨਮੀ ਤੇ ਤੇਜ਼ਾਬ ਦੇ ਨਾਲ ਖਰਾਬ ਹੋ ਸਕਦਾ ਸੀ, ਐਸਿਡ ਦੇ ਨਾਲ, ਇਹ ਕੀ ਕਰਦਾ? ਉਹਨੂੰ ਬਚਾਉਂਦਾ ਵਾ। ਬਾਕੀ ਕੈਲਸ਼ੀਅਮ ਆਕਸਾਈਡ ਪਾਉਣ ਦੇ ਨਾਲ ਇੱਕ ਇਹ ਸਸਤਾ ਵਾ, ਕੈਲਸ਼ੀਅਮ ਆਕਸਾਈਡ ਤੇ ਬਹੁਤ ਸਸਤਾ ਵਾ, ਠੀਕ ਆ। ਇਹਦੇ ਐਡ ਕਰਨ ਦੇ ਨਾਲ ਕੀ ਆ?
ਕੱਚ ਹੋਰ ਵੀ ਡਿਊਰੇਬਲ ਬਣ ਜਾਂਦਾ ਵਾ। ਸੋ ਇਸ ਕਰਕੇ ਅਸੀਂ ਕੈਲਸ਼ੀਅਮ ਆਕਸਾਈਡ ਪਾ ਦਿੰਦੇ ਆ। ਅਦਰ ਬਾਰੇ ਤੇ ਅਸੀਂ ਪਹਿਲਾਂ ਹੀ ਗੱਲ ਕਰ ਚੁੱਕੇ ਹਾਂ ਕਿ ਤੁਸੀਂ ਕਿਸ ਪਰਪਸ ਲਈ ਕੱਚ ਬਣਾਉਣਾ ਵਾ, ਉਹਦੇ ਹਿਸਾਬ ਨਾਲ ਤੁਸੀਂ ਆਪਣਾ ਅਦਰ ਵਾਲਾ ਕੰਪਾਊਂਡ ਜਿਹੜਾ ਉਹ ਐਡ ਕਰਦੇ ਜੋ। ਕੰਪੋਜੀਸ਼ਨ ਦੇ ਆਧਾਰ ਤੇ ਗਲਾਸ ਦੀਆਂ ਬਹੁਤ ਸਾਰੀਆਂ ਟਾਈਪਸ ਆ, ਪਰ ਜ਼ਿਆਦਾਤਰ ਅਸੀਂ ਸਾਇੰਸ ਦੇ ਵਿੱਚ ਕਰਾਊਨ ਗਲਾਸ ਤੇ ਫਲਿੰਟ ਗਲਾਸ ਹੀ ਪੜ੍ਹਦੇ ਹਾਂ, ਕਿਉਂਕਿ ਅਸੀਂ ਕਰਾਊਨ ਗਲਾਸ ਤੇ ਫਲਿੰਟ ਗਲਾਸ ਦੇ ਹੀ ਆਪਣੇ ਲੈਂਸ ਤੇ ਪ੍ਰਿਜ਼ਮ ਆਦਿ ਵਗੈਰਾ ਬਣਾਉਂਦੇ ਹਾਂ। ਸੋ ਜਿਸ ਦੀਆਂ ਪ੍ਰੋਪਰਟੀਆਂ ਇਸ ਟੇਬਲ ਦੇ ਵਿੱਚ ਦਿੱਤੀਆਂ ਹੋਈਆਂ ਹਨ। ਅਸੀਂ ਨੈਕਸਟ ਕਲਾਸ ਦੇ ਵਿੱਚ ਆਪ ਜੀ ਨੂੰ ਜਲਦੀ ਮਿਲਾਂਗੇ ਮਿਰਰ ਟੌਪਿਕ ਦੇ ਨਾਲ। ਧੰਨਵਾਦ।